ਦਰਸ਼ਕੋ, ਇੱਕ ਬਹੁਤ ਹੀ ਮੰਦਭਾਗੀ ਖਬਰ ਹਲਕਾ ਮਜੀਠਾ ਦੇ ਪਿੰਡ ਮਹੱਦੀਪੁਰਾ ਤੋਂ ਆ ਰਹੀ ਆ, ਜਿੱਥੋਂ ਦਾ ਕਿ ਇੱਕ ਨੌਜਵਾਨ ਗੁਰਸਾਹਿਬ ਸਿੰਘ ਆਪਣੇ ਚੰਗੇ ਭਵਿੱਖ ਲਈ ਕੈਨੇਡਾ ਵਿਖੇ ਪੜ੍ਹਾਈ ਕਰਨ ਗਿਆ ਸੀ ਕਿ ਬੀਤੀ 13 ਅਪ੍ਰੈਲ ਨੂੰ ਵਾਪਰੇ ਭਿਆਨਕ ਸੜਕ ਹਾਦਸੇ ਦੌਰਾਨ ਉਸ ਦੀ ਮੌਤ ਹੋ ਗਈ। ਪੂਰੀ ਖਬਰ ਵੇਖੋ Daily News ਹੁਣ ਤੱਕ ਤੇ।
ਕੀ ਕੀਤਾ ਜਾ ਸਕਦਾ, ਕੀ ਕੀਤਾ ਜਾ ਸਕਦਾ? ਜੇ ਮੈਨੂੰ ਪਤਾ ਹੁੰਦਾ ਤੇ ਮੈਂ ਉਹਨੂੰ ਘੱਲਦਾ ਇੱਥੋਂ?
ਇਹ ਉਹਦੇ ਹੱਥ 'ਚ ਡੋਰ ਆ, ਆਪ ਨੂੰ ਕਿਸੇ ਨੂੰ ਕੱਖ ਦਾ ਵੀ ਨਹੀਂ ਪਤਾ ਸਾਨੂੰ। ਜੋ ਉਹਦੀ ਕੀਤੀ ਹੁੰਦੀ, ਬੰਦੇ ਦੀ ਕੀਤੀ, ਨਾ ਅਸੀਂ ਸੋਚ ਸਮਝ ਕੇ ਚੰਗੇ ਥਾਂ ਖਲੋ ਸਕਦੇ, ਨਾ ਮਾੜੇ।
ਹਾਂ, ਨਹੀਂ ਮਾਮਾ।
ਦੇ ਵਿੱਚ ਆਪਣੇ ਉਹਨਾਂ ਚੀਜ਼ਾਂ ਦਾ ਪਤਾ ਨਹੀਂ ਹੈ, ਕਿੱਥੇ ਕਈ ਕੁਛ ਹੋ ਜਾਣਾ। ਬੰਦਾ ਜਾਗਦਿਆਂ ਸੁੱਤ ਦੇ ਵਿੱਚ।
ਨਾਮ ਕੁਲਵਿੰਦਰ ਸਿੰਘ ਬਾਠ।
ਅੱਛਾ, ਤਾਂ ਤੁਹਾਡਾ ਬੇਟਾ ਬਾਹਰ ਗਿਆ ਸੀ, ਕੀ ਘਟਨਾ ਵਾਪਰੀ ਹੈ?
ਉਹ ਜੀ ਐਕਸੀਡੈਂਟ ਹੋ ਗਿਆ ਉੱਥੇ ਤੇ ਗੱਡੀਆਂ ਟਕਰਾਈਆਂ ਨੇ। ਸੁਣਨ ਦੇ ਵਿੱਚ ਤੇ ਇਹ ਆ ਰਿਹਾ ਵੀ ਦੋ ਤਿੰਨ ਗੱਡੀਆਂ ਆਪਸ ਵਿੱਚ ਟਕਰਾਈਆਂ। ਇੱਕ ਗੱਡੀ ਇਹ ਫੁੱਟਪਾਥ ਤੇ ਜਾ ਰਿਹਾ ਸੀਗਾ ਪੜ੍ਹ ਕੇ, ਤੁਰ ਕੇ, ਤੇ ਟਕਰਾ ਕੇ ਤੇ ਇਹਦੇ ਉੱਪਰ ਜਾ ਚੜ੍ਹੀ ਆ, ਉਹਨੇ ਇਹਨੂੰ ਕੁਚਲ ਦਿੱਤਾ।
ਮੌਕੇ ਤੇ ਡੈਥ ਹੋ ਗਈ ਕਿ ਹਸਪੀਟਲ ਖੜਿਆ?
ਨਹੀਂ, ਪੁਲਿਸ ਨੇ ਹਸਪੀਟਲ ਖੜਿਆ।
ਅੱਛਾ ਜੀ।
ਤੇ ਇਲਾਜ ਚੱਲਿਆ। ਬਾਕੀ ਰਾਤ ਦੇ 9 ਵਜੇ ਮੈਨੂੰ ਹਸਪੀਟਲ ਤੋਂ ਫੋਨ ਆ ਗਿਆ ਵੀ ਅਸੀਂ ਵੈਨਕੂਵਰ ਤੋਂ ਬੋਲ ਰਹੇ ਹਾਂ ਤੇ ਸੌਰੀ, ਅਸੀਂ ਤੁਹਾਡਾ ਬੱਚਾ ਬਚਾ ਨਹੀਂ ਸਕੇ।
ਇਹ ਕਿੰਨਾ ਚਿਰ ਪਹਿਲਾਂ ਗਿਆ ਸੀ ਕੈਨੇਡਾ?
ਇਹ ਜੀ 13 ਮਾਰਚ ਨੂੰ ਅੰਮ੍ਰਿਤਸਰੋਂ ਸਾਡੇ ਕੋਲੋਂ ਜੁਦਾ ਹੋਇਆ ਤੇ 13 ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਜਿਸ ਟਾਈਮ ਤੇ ਇੱਥੋਂ ਸਾਡੇ ਕੋਲ ਗਿਆ, ਉਸ ਟਾਈਮ ਤੇ ਸਾਨੂੰ ਸੁਨੇਹਾ ਆ ਗਿਆ ਵੀ ਉਹ ਐਕਸੀਡੈਂਟ ਹੋ ਗਿਆ 9 ਵਜੇ ਦੇ ਨਾਲ।
ਕੀ ਮੰਗ ਕਰਦੇ ਜੇ ਸਰਕਾਰ ਕੋਲ?
ਸਰਕਾਰ ਕੋਲ ਮੰਗ ਅਸੀਂ ਇਹੀ ਕਰਦੇ ਹਾਂ ਵੀ ਡੈੱਡ ਬੋਡੀ ਉੱਥੇ ਹਸਪੀਟਲ ਦੇ ਵਿੱਚ ਆ ਤੇ ਉਹ ਇੱਥੋਂ ਤੱਕ ਪਹੁੰਚਾਈ ਜਾਵੇ ਮੇਰੇ ਤੱਕ। ਅਸੀਂ ਆਪਣੇ ਸਿੱਖੀ ਅਸੂਲਾਂ ਨਾਲ, ਆਪਣੇ ਰੀਤੀ ਰਿਵਾਜਾਂ ਦੇ ਨਾਲ ਉਹਦਾ ਅੰਤਿਮ ਸੰਸਕਾਰ ਕਰੀਏ ਤੇ ਆਪਣੇ ਹੱਥੀਂ ਆਪਣੇ ਬੱਚੇ ਨੂੰ ਜੋ ਵੀ ਕਰਨਾ ਉਹ ਕਰ ਲਈਏ।
ਇੱਕ ਪੰਜਾਬ ਤੋਂ ਲਗਾਤਾਰ ਬੱਚੇ ਬਾਹਰ ਜਾ ਰਹੇ ਆ।
ਹਾਂਜੀ।
ਕੁਝ ਵੇਖਣ ਵਿੱਚ ਆਇਆ ਵਾ ਵੀ ਉੱਧਰ ਦਾ ਮਾਹੌਲ ਚਾਲ ਵੀ ਬੱਚਿਆਂ ਨੂੰ ਸੂਟ ਨਹੀਂ ਕਰਦਾ ਵੀ।
ਹਾਂਜੀ।
ਕਾਫੀ ਬੱਚਿਆਂ ਦੀ ਹਾਰਟ ਅਟੈਕ ਨਾਲ ਹੀ ਮੌਤ ਹੋ ਗਈ ਆ।
ਹਾਂਜੀ।
ਇਹਦੇ ਬਾਰੇ ਤੁਸੀਂ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ?
ਇਹਦੇ ਬਾਰੇ ਵੇਖੋ ਜੀ, ਜੋ ਤੇ ਸਾਡੇ ਨਾਲ ਹੋਇਆ, ਸੁਣਿਆ ਤਾਂ ਵੱਖਰੀ ਗੱਲ ਆ, ਪਰ ਅੱਜ ਅਸੀਂ ਸਾਡੇ ਨਾਲ ਹੋਇਆ ਆ, ਇਹ ਸੋਚਦੇ ਆ ਵੀ ਜੇ ਸਰਕਾਰਾਂ ਸਹੀ ਹੋਣ, ਉਹਨਾਂ ਦੇ ਵੱਧ ਦਿਮਾਗ ਨਹੀਂ ਗੇ ਜਾਂ ਉਹ ਸਾਡੇ ਨਾਲੋਂ ਰੋਟੀਆਂ ਵੱਧ ਖਾਂਦੇ ਨੇ ਜਾਂ ਘੱਟ ਆ ਜਾਂ ਜਿਸ ਤਰ੍ਹਾਂ ਵੀ ਆ, ਜੇ ਇਹ ਆਪਣੇ ਢਿੱਡ ਨਾ ਭਰਨ, ਖਾਸ ਖਰੀ ਗੱਲ ਆ, ਤੇ ਇਹ ਇੱਥੇ ਕੀ ਕੁਛ ਨਹੀਂ ਗਾ। ਇਹ ਬੱਚੇ ਇੱਥੇ ਸੈੱਟ ਕਰਨ, ਤੇ ਇਹਨਾਂ ਦੀਆਂ ਮੌਤਾਂ ਉੱਥੇ ਨਾ ਹੋਣ, ਕੰਮ ਇਹਨਾਂ ਨੂੰ ਮਿਲ ਨਹੀਂ ਡਏ, ਜਾਂਦੇ ਹੈ ਨੇ ਜ਼ਿੰਦਗੀ ਬਤੀਤ ਕਰਨ ਵਾਸਤੇ ਇੱਕ ਦੂਜੇ ਦੇ ਸ਼ੌਂਕ ਚਾਅ ਨਾਲ, ਉਹ ਗੱਲਾਂ ਹੈ ਨਹੀਂ ਗੀਆਂ। ਤੇ ਇਹ ਮਤਲਬ ਇੱਥੇ ਇਹਨਾਂ ਨੂੰ ਰੱਖਣ ਤੇ ਇਹ ਨਾ ਮਰਨ ਤੇ ਨਾ ਇਹੋ ਜਿਹੇ ਜਲੂਸ ਨਿਕਲਣ। ਮੈਂ ਤੇ ਇਹੋ ਹੀ ਕਹੂੰਗਾ ਵੀ ਜੋ ਮੇਰਾ ਘਰ ਉਜੜਿਆ ਆ, ਅੱਗੋਂ ਹੋਰ ਨਾ ਕਿਸੇ ਦਾ ਉਜੜੇ। ਮੇਰੇ ਆਖੇ ਤੇ ਕਿਸੇ ਨੇ ਲੱਗਣਾ ਨਹੀਂ, ਨਾ ਮੇਰੀ ਸੁਣਨੀ ਆ। ਇਹ ਗੱਲਾਂ ਇੱਥੇ ਦੀਆਂ ਇੱਥੇ ਰਹਿ ਜਾਣੀਆਂ ਨੇ।
ਹਾਂਜੀ ਭਾਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ।
ਅੱਛਾ, ਜਿਹੜੀ ਇਹ ਘਟਨਾ ਵਾਪਰੀ ਆ, ਇਹਦੇ ਬਾਰੇ ਦੱਸੋ ਥੋੜਾ।
ਇਹ ਮੇਰਾ ਭਾਂਜਾ ਸੀ, ਪਿਆਰਾ ਬੱਚਾ ਸੀ ਸਾਡਾ, ਤੇ 13 ਮਾਰਚ ਨੂੰ ਇੱਥੋਂ ਗਿਆ ਜੀ ਤੇ 13 ਅਪ੍ਰੈਲ ਨੂੰ ਸਾਨੂੰ ਨਾ ਗਿਆ।
ਇਹ ਕਿੱਦਾਂ ਘਟਨਾ ਵਾਪਰੀ ਜੀ?
ਸੁਣਨ 'ਚ ਆਇਆ ਕਿ ਉੱਥੇ ਕੰਮ ਤੋਂ ਆ ਰਿਹਾ ਸੀ ਵਾਪਸ, ਗੱਡੀਆਂ ਦਾ ਐਕਸੀਡੈਂਟ ਹੋਇਆ ਤਿੰਨਾਂ ਦਾ, ਇੱਕ ਗੱਡੀ ਜੰਪ ਹੋ ਕੇ ਉੱਤੇ ਚੜ੍ਹ ਗਈ।
ਕੀ ਮੰਗ ਕਰਦੇ ਜੀ ਸਰਕਾਰ ਕੋਲ?
ਸਰਕਾਰ ਕੋਲੋਂ ਅਸੀਂ ਕੀ ਮੰਗ ਕਰ ਸਕਦੇ ਹਾਂ? ਸਾਡੇ ਮਹਾਰਾਜ ਜੀ ਨੇ ਧੱਕਾ ਕੀਤਾ, ਸਰਕਾਰ ਕੋਲ ਅਸੀਂ ਕੀ ਮੰਗਣਾ?
ਚਲੋ, ਉਹਦੀ ਲਾਸ਼ ਆ ਜੇ, ਇਹਦੇ ਬਾਰੇ ਕੋਈ ਮੰਗ ਤੁਹਾਡੀ?
ਇਹੋ ਹੀ ਹੈ, ਸਾਡੀ ਕੇਂਦਰ ਸਰਕਾਰ ਨੂੰ ਅਪੀਲ ਆ ਕਿ ਸਾਡੇ ਬੱਚੇ ਨੂੰ ਇੱਥੇ ਪਹੁੰਚਾ ਦਿੱਤਾ ਜਾਵੇ ਤਾਂ ਅਸੀਂ ਉਹਦਾ ਅੰਤਿਮ ਦਰਸ਼ਨ ਕਰ ਲਈਏ।
ਠੀਕ ਹੈ ਜੀ।
ਜਿਹਨੇ ਪੈਦਾ ਕੀਤਾ ਉਹਨੇ ਦੇਣੀ ਹੀ ਦੇਣੀ ਹੈ। ਇੱਕ ਬੱਚੇ ਵੀ ਆਪਣਾ ਫੈਸ਼ਨ ਜਿਹਾ ਬਣਾ ਕੇ ਤੇ ਮਤਲਬ
ਨੋ ਵੜ ਗਿਆ ਤੇ ਕਈ ਉੱਥੇ ਰੁਕ
ਇਸ ਤੂੰ ਉਦੋਂ ਡਿਆ ਨਾ ਗੱਲ ਕਰਨ। ਇਸ ਮਤਲਬ ਮੌਤ ਨੇ ਤਿੰਨ ਤੇ ਸਾਡੇ ਕੋਲ ਆ ਗਏ ਨੇ ਕੇਸ ਵੀ ਸਾਡੇ ਵਾਪਸ ਆ ਗਏ।